ਸੋ ਜਿੰਨੇ ਵੀ ਜਨ ਇਹ ਮੰਦੀ ਸ਼ਬਦਾਵਲੀ ਖੁਦਾ ਦੇ ਦਾਸ ਦੇ ਖਿਲਾਫਤ ਦੇ ਵਿੱਚ ਇਸਤੇਮਾਲ ਕਰਦੇ ਆ, ਤੇ ਫਿਰ ਵੀ ਜੇ ਕੰਮ ਇਹ ਨਾ ਰੁਕਿਆ ਤੇ ਅਸੀਂ ਫਿਰ ਲਾਅ ਦੇ ਅਕੋਰਡਿੰਗਸ ਤੇ ਕਾਨੂੰਨ ਦੀ ਸਹਾਇਤਾ ਲੈ ਕੇ ਇਸ ਚੀਜ਼ ਨੂੰ ਥੰਮਾਂਗੇ।
ਜਿਹੜਾ ਵੀ ਬੰਦਾ ਇਸੇ ਤਰ੍ਹਾਂ ਦੀ ਕੋਈ ਗਲਤ ਹਰਕਤ ਕੀਤੀ ਉਹਨੂੰ ਜਾਂ ਸਾਡੇ ਉਹ ਬੰਦਾ ਨੋਟਿਸ 'ਚ ਆ ਗਿਆ, ਉਹਨੂੰ ਅਸੀਂ ਕਿਸੇ ਵੀ ਹਾਲਤ 'ਚ ਨਹੀਂ ਬਖਸ਼ਾਂਗੇ, ਨਹੀਂ ਬਖਸ਼ਾਂਗੇ।
ਨਹੀਂ ਬਖਸ਼ਣਾ ਨਹੀਂ।
ਇਹਨੂੰ ਸਾਡੇ ਵੱਲੋਂ ਚੇਤਾਵਨੀ ਆ।
ਮੈਂ ਪ੍ਰੈਜ਼ੀਡੈਂਟ Karan Verma Ministries ਤੋਂ ਅੱਜ ਅਸੀਂ ਸ਼ਬਦ ਕੁਝ ਵਿਚਾਰ ਸਾਂਝੇ ਕਰਨਾ ਚਾਹੁੰਦੇ ਹਾਂ ਕਿ ਜੋ ਬੀਤੇ ਸਮੇਂ ਦੇ ਵਿੱਚ ਮੀਡੀਆ, ਸੋਸ਼ਲ ਮੀਡੀਆ ਦੇ ਉੱਤੇ, ਫੇਸਬੁੱਕ ਜਾਂ ਯੂਟਿਊਬ ਦੇ ਉੱਪਰ ਜਾਂ ਇੱਕ ਦੂਜੇ ਨਾਲ ਗੱਲਾਂ ਪਾਸਵਰਡ ਕਰਕੇ ਜੋ ਸਾਡੇ ਪਾਸਵਾਨ ਨੇ, ਖੁਦਾ ਦੇ ਦਾਸ ਨੇ, ਉਹਨਾਂ ਦੇ ਖਿਲਾਫਤ ਵਿੱਚ ਬੋਲੀਆਂ ਗਈਆਂ ਨੇ। ਸੋ ਅਸੀਂ ਇਹਨਾਂ ਚੀਜ਼ਾਂ ਨੂੰ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ।
ਬਾਕੀ ਅਸੀਂ ਟਰੇਸ ਕਰ ਲੈਣਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਉਸ ਬੰਦੇ ਨੂੰ ਵੀ ਪਤਾ ਵੀ ਅਸੀਂ ਟਰੇਸ ਕਰ ਲੈਂਦੇ ਹਾਂ, ਠੀਕ ਆ ਜੀ। ਉਹਨੂੰ ਮੇਰੇ ਵੱਲੋਂ ਚੇਤਾਵਨੀ, ਮੇਰੇ ਸਾਰੀ ਟੀਮ ਵੱਲੋਂ ਚੇਤਾਵਨੀ, ਪ੍ਰਧਾਨ ਜੀ ਵੱਲੋਂ ਵੀ ਚੇਤਾਵਨੀ ਆ। ਉਹ ਬੰਦਾ ਅੱਗੇ ਅੱਜ ਹੁਣ ਤੱਕ ਤਾਂ ਅਸੀਂ ਉਹਨੂੰ ਮਾਫ ਕੀਤਾ ਵਾ, ਅੱਗੇ ਤੋਂ ਉਹਨੂੰ ਮਾਫ ਨਹੀਂ ਕਰਾਂਗੇ।
ਹਾਲੇਲੂਇਆ। ਹਾਲੇਲੂਇਆ। ਸਾਰੇ ਜਨ ਨੂੰ ਜੈ ਮਸੀਹ ਜਿਹੜੇ ਇਸ ਮਾਧਿਅਮ ਦੇ ਨਾਲ ਸਾਨੂੰ ਅੱਜ ਦੇਖ ਰਹੇ ਨੇ। ਅਸੀਂ Karan Verma Ministries ਤੋਂ ਵੱਖ-ਵੱਖ ਜ਼ੋਨ ਦੀਆਂ ਕਮੇਟੀਆਂ ਦੇ ਜਿੰਨੇ ਵੀ ਮੈਂਬਰ ਨੇ, ਸਾਰੇ ਅੱਜ ਮੇਰੇ ਨਾਲ ਇੱਥੇ ਮੌਜੂਦ ਨੇ। ਮੈਂ ਪ੍ਰੈਜ਼ੀਡੈਂਟ ਕਰੋ Karan Verma Ministries ਤੋਂ ਅੱਜ ਅਸੀਂ ਸ਼ਬਦ ਕੁਝ ਵਿਚਾਰ ਸਾਂਝੇ ਕਰਨਾ ਚਾਹੁੰਦੇ ਹਾਂ ਕਿ ਜੋ ਬੀਤੇ ਸਮੇਂ ਦੇ ਵਿੱਚ ਜਾਂ ਅਸੀਂ ਕਹਿ ਲਈਏ ਕਿ ਮੀਡੀਆ, ਸੋਸ਼ਲ ਮੀਡੀਆ ਦੇ ਉੱਤੇ, ਫੇਸਬੁੱਕ ਜਾਂ ਯੂਟਿਊਬ ਦੇ ਉੱਪਰ ਜਾਂ ਇੱਕ ਦੂਜੇ ਨਾਲ ਗੱਲਾਂ ਪਾਸਵਰਡ ਕਰਕੇ ਜੋ ਸਾਡੇ ਪਾਸਵਾਨ ਨੇ, ਖੁਦਾ ਦੇ ਦਾਸ ਨੇ, ਉਹਨਾਂ ਦੇ ਖਿਲਾਫਤ ਵਿੱਚ ਬੋਲੀਆਂ ਗਈਆਂ ਨੇ। ਸੋ ਅਸੀਂ ਇਹਨਾਂ ਚੀਜ਼ਾਂ ਨੂੰ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਜੋ ਅਸੀਂ ਇਸ ਮੈਸੇਜ ਦੇ ਦੁਆਰਾ ਉਹਨਾਂ ਤੱਕ ਇਹ ਸੰਦੇਸ਼ ਪਹੁੰਚਾਉਣਾ ਚਾਹੁੰਦੇ ਹਾਂ। ਦੇਖੋ, ਅਸੀਂ ਕਿਸੇ ਪੱਖੋਂ ਘੱਟ ਨਹੀਂ ਆ। ਪਰਮੇਸ਼ਵਰ ਦੀ ਬਰਕਤ ਤੇ ਪਰਮੇਸ਼ਵਰ ਦਾ ਆਤਮਾ ਇਸ ਚਰਚ ਦੇ ਨਾਲ ਅਨੋਇੰਟ ਹੋ ਕੇ ਕੰਮ ਕਰਦਾ ਏ। ਸੋ ਜਿੰਨੇ ਵੀ ਜਨ ਇਹ ਮੰਦੀ ਸ਼ਬਦਾਵਲੀ ਖੁਦਾ ਦੇ ਦਾਸ ਦੇ ਖਿਲਾਫਤ ਦੇ ਵਿੱਚ ਇਸਤੇਮਾਲ ਕਰਦੇ ਆ, ਸੋ ਅਸੀਂ ਉਹਨਾਂ ਨੂੰ ਅਲਰਟ ਕਰਨਾ ਚਾਹੁੰਦੇ ਹਾਂ ਕਿ ਪਰਮੇਸ਼ਵਰ ਨੇ ਕਿਸੇ ਵੀ ਪੱਖੋਂ ਇਸ ਚਰਚ ਨੂੰ ਪਿੱਛੇ ਨਹੀਂ ਛੱਡਿਆ, ਨਾ ਹੀ ਅਸੀਂ ਕਿਸੇ ਪੱਖੋਂ ਕਮਜ਼ੋਰ ਹਾਂ। ਹਾਂ, ਬੀਤੇ ਸਮੇਂ ਦੇ ਵਿੱਚ ਅਸੀਂ ਇਹਨਾਂ ਚੀਜ਼ਾਂ ਦੇ ਐਕਸ਼ਨ ਨਹੀਂ ਲਿਆ ਕਿਉਂਕਿ ਅਸੀਂ ਸ਼ਾਂਤੀ ਦੇ ਪਰਮੇਸ਼ਵਰ ਦੇ ਬਚਨ ਦੇ ਨਾਲ ਚੱਲਣ ਵਾਲੇ ਬੰਦੇ ਹਾਂ। ਪਰ ਜੇ ਇਹਨਾਂ ਚੀਜ਼ਾਂ ਨੂੰ ਨਹੀਂ ਰੋਕਿਆ ਜਾਊਗਾ, ਇਹ ਸ਼ਬਦਾਵਲੀ ਨੂੰ ਨਹੀਂ ਰੋਕਿਆ ਜਾਏਗਾ, ਚਾਹੇ ਉਹ ਕਿਸੇ ਵੀ ਮਾਧਿਅਮ ਦੇ ਰਸਤੇ ਪਾਸਵਰਡ ਕੀਤੀ ਜਾ ਰਹੀ ਹੈ ਚੀਜ਼ ਜੋ ਖੁਦਾ ਦੇ ਦਾਸਾਂ ਦੇ ਖਿਲਾਫਤ ਦੇ ਵਿੱਚ ਬੋਲੀ ਜਾ ਰਹੀ ਹੈ, ਅਸੀਂ ਸਾਰੀ ਕਮੇਟੀ ਮਿਲ ਕੇ ਇਸ ਚੀਜ਼ ਦੇ ਵਿਰੋਧ ਦੇ ਵਿੱਚ ਖੜੇ ਹਾਂ ਅੱਜ, ਤੇ ਅਸੀਂ ਸਾਰੇ ਹੀ ਜਨ ਇਸ ਚੀਜ਼ ਦੀ ਨਿੰਦਿਆ ਕਰਦੇ ਹਾਂ ਤੇ ਸਖਤ ਖਿਲਾਫਤ ਦੇ ਵਿੱਚ ਹਾਂ। ਅਸੀਂ ਅਲਰਟ ਕਰਨਾ ਚਾਹੁੰਦੇ ਹਾਂ ਫਿਰ ਤੋਂ ਇੱਕ ਵਾਰ ਉਹਨਾਂ ਜਣਿਆਂ ਨੂੰ ਜਿਹੜੇ ਇਹ ਸ਼ਬਦਾਵਲੀ ਮੰਦੀ ਜਾਂ ਗਲਤ ਵੀਡੀਓਜ਼ ਕਲਿੱਪਸ ਐਡਿਟ ਕਰਕੇ ਉਹਨਾਂ ਸੋਸ਼ਲ ਮੀਡੀਆ ਦੇ ਉੱਤੇ ਪਾਉਂਦੇ ਨੇ ਤਾਂ ਕਿ ਜਿਹੜੇ ਰੱਬ ਦੇ ਦਾਸ ਆ ਉਹਨਾਂ ਨੂੰ ਬਦਨਾਮ ਕੀਤਾ ਜਾਏ ਜਾਂ ਰੱਬ ਦੇ ਦਾਸ ਉਹਨਾਂ ਤੇ ਕੋਈ ਐਸੀ ਸ਼ਬਦਾਵਲੀ ਆਖੀ ਜਾਏ ਕਿ ਜਿਸ ਦੇ ਨਾਲ ਉਹਨਾਂ ਦੇ ਆਤਮਿਕ ਲੈਵਲ ਨੂੰ ਠੇਸ ਪਹੁੰਚੇ। ਅਸੀਂ ਇਹਨਾਂ ਚੀਜ਼ਾਂ ਨੂੰ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਇਹੀ ਸ਼ਬਦ ਅੱਜ ਅਸੀਂ ਤੁਹਾਨੂੰ ਦੇਣਾ ਚਾਹੁੰਦੇ ਹਾਂ ਇਸ ਮਾਧਿਅਮ ਦੇ ਰਾਹੀਂ ਕਿ ਅਗਰ ਆਉਣ ਵਾਲੇ ਸਮੇਂ ਸਾਨੂੰ ਜ਼ਰੂਰਤ ਹੀ ਪਈ ਤਾਂ ਅਸੀਂ ਇੱਕ ਵੱਡੀ ਕਾਨਫਰੰਸ ਕਰਕੇ ਇੱਕ ਵੱਡੇ ਪੱਧਰ ਤੇ ਇਸ ਚੀਜ਼ ਦੀ ਨਿੰਦਿਆ ਕਰਾਂਗੇ, ਤੇ ਫਿਰ ਵੀ ਜੇ ਕੰਮ ਇਹ ਨਾ ਰੁਕਿਆ ਤੇ ਅਸੀਂ ਫਿਰ ਲਾਅ ਦੇ ਅਕੋਰਡਿੰਗਸ ਤੇ ਕਾਨੂੰਨ ਦੀ ਸਹਾਇਤਾ ਲੈ ਕੇ ਇਸ ਚੀਜ਼ ਨੂੰ ਥੰਮਾਂਗੇ। ਆਓ, ਅੱਜ ਮੇਰੇ ਨਾਲ ਬਹੁਤ ਸਾਰੇ ਜਨ ਇੱਥੇ ਮੌਜੂਦ ਨੇ ਜਿਹੜੇ ਵੱਖ-ਵੱਖ ਜ਼ੋਨਾਂ ਤੋਂ ਇਹ ਚਰਚ ਦੀ ਕਮੇਟੀਆਂ ਦੇ ਪ੍ਰਧਾਨ ਨੇ। ਜੋ ਵੀ ਆਪਣੇ ਵਿਚਾਰ ਇਸ ਵਿਸ਼ੇ ਤੇ ਸਾਂਝੇ ਕਰਨਾ ਚਾਹੁੰਦਾ ਹੈ ਤੇ ਉਹ ਕਰ ਸਕਦਾ ਹੈ।
ਦੇਖੋ ਜੀ, ਮੈਂ ਉਹਨਾਂ ਨੂੰ ਚੇਤਾਵਨੀ ਦਿੰਦਾ ਆਪਣੀ ਟੀਮ ਵੱਲੋਂ, ਸਾਰੇ ਪ੍ਰਧਾਨਾਂ ਵੱਲੋਂ, ਸਾਡੇ ਪ੍ਰਧਾਨ ਜੀ ਵੱਲੋਂ, ਜਿਹੜਾ ਵੀ ਬੰਦਾ ਇਸੇ ਤਰ੍ਹਾਂ ਦੀ ਕੋਈ ਗਲਤ ਹਰਕਤ ਕਰਿਆ ਕੀਤੀ ਉਹਨੂੰ, ਜਾਂ ਸਾਡੇ ਉਹ ਬੰਦਾ ਨੋਟਿਸ 'ਚ ਆ ਗਿਆ, ਉਹਨੂੰ ਅਸੀਂ ਕਿਸੇ ਵੀ ਹਾਲਤ 'ਚ ਨਹੀਂ ਬਖਸ਼ਾਂਗੇ, ਨਹੀਂ ਬਖਸ਼ਾਂਗੇ ਉਹਨੂੰ।
ਨਹੀਂ ਬਖਸ਼ਣਾ ਹੀ ਨਹੀਂ।
ਸਾਡੇ ਵੱਲੋਂ ਚੇਤਾਵਨੀ ਆ। ਬਾਕੀ ਅਸੀਂ ਟਰੇਸ ਕਰ ਲੈਣਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਉਸ ਬੰਦੇ ਨੂੰ ਵੀ ਪਤਾ ਵੀ ਅਸੀਂ ਟਰੇਸ ਕਰ ਲੈਂਦੇ ਆ। ਠੀਕ ਆ ਜੀ। ਉਹਨੂੰ ਮੇਰੇ ਵੱਲੋਂ ਚੇਤਾਵਨੀ, ਮੇਰੇ ਸਾਰੀ ਟੀਮ ਵੱਲੋਂ ਚੇਤਾਵਨੀ, ਪ੍ਰਧਾਨ ਜੀ ਵੱਲੋਂ ਵੀ ਚੇਤਾਵਨੀ ਆ, ਉਹ ਬੰਦਾ ਅੱਗੇ ਅੱਜ ਹੁਣ ਤੱਕ ਤਾਂ ਅਸੀਂ ਉਹਨੂੰ ਮਾਫ ਕੀਤਾ ਵਾ, ਅੱਗੇ ਤੋਂ ਉਹਨੂੰ ਮਾਫ ਨਹੀਂ ਕਰਾਂਗੇ। ਜੈ ਮਸੀਹ।
ਜੈ ਮਸੀਹ।